ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਤੁਹਾਨੂੰ ਵਿਖਾ ਰਹੇ ਆ ਕਿ ਘਰ ਵਿੱਚ ਕਿਵੇਂ ਸੂਟ ਡਰਾਈ ਕਲੀਨ ਕਰੀਦੇ ਆ। ਇਹ ਸੂਟ ਮੇਰਾ ਪਿਓਰ ਬਰੋਕੇਡ ਦਾ ਸੂਟ ਆ ਤੇ ਇਹਦੇ ਉੱਪਰ ਨਾ ਆਇਲ ਦੇ ਦਾਗ ਲੱਗ ਗਏ। ਇੱਕ ਇੱਥੇ ਵੀ ਲੱਗਾ ਵਾ ਦਾਗ, ਇੱਕ ਇੱਥੇ ਲੱਗ ਗਿਆ। ਤੁਸੀਂ ਵੇਖੋ ਕਿੰਨਾ ਗਾੜ੍ਹਾ ਤੇ ਜ਼ਬਰਦਸਤ ਦਾਗ ਆ ਆਇਲ ਦਾ। ਤੇ ਇਹ ਸੂਟ ਡਰਾਈ ਕਲੀਨ ਕਰਵਾਉਣ ਵਾਸਤੇ ਜੇ ਬਾਜ਼ਾਰ ਭੇਜੋ ਤੇ ਕਿੰਨਾ ਟਾਈਮ ਵੇਸਟ ਹੁੰਦਾ ਤੇ ਕਿੰਨੀ ਮਨੀ ਵੇਸਟ ਹੁੰਦੀ ਹੈ। ਇਸ ਕਰਕੇ ਅੱਜ ਤੁਹਾਨੂੰ ਸੂਟ ਅਸੀਂ ਘਰ ਹੀ ਡਰਾਈ ਕਲੀਨ ਕਰਕੇ ਵਿਖਾਵਾਂਗੇ। ਜਦੋਂ ਸੂਟ ਨੂੰ ਅਸੀਂ ਪਾਣੀ 'ਚ ਪਾ ਲੈਂਦੇ, ਫਿਰ ਸਾਨੂੰ ਦਾਗ ਨਹੀਂ ਲੱਗਦੇ। ਇਸ ਤੋਂ ਪਹਿਲਾਂ, ਇਹਨੂੰ ਧੋਣ ਤੋਂ ਪਹਿਲਾਂ ਇੱਕ ਕੰਮ ਕਰਾਂਗੇ ਕਿ ਅਸੀਂ ਇਹਦੇ ਉੱਪਰ ਸਭ ਤੋਂ ਪਹਿਲਾਂ ਜੇ ਆਇਲ ਦੇ ਦਾਗ ਆ ਨਾ, ਤੇ ਇਹਦੇ ਉੱਪਰ ਅਸੀਂ ਪਾਊਡਰ ਪਾਵਾਂਗੇ। ਪਾਊਡਰ ਦਾ ਸਭ ਤੋਂ ਵੱਡਾ ਫਾਇਦਾ ਇਹ ਆ ਕਿ ਇਹਨੇ ਜਿਹੜਾ ਵਾ ਆਇਲ ਆ, ਉਹਨੂੰ ਆਪਣੇ ਆਪ 'ਚ ਅਬਜ਼ਰਬ ਕਰ ਲੈਣਾ। ਅੱਧਾ ਕੰਮ ਤੇ ਸਾਡਾ ਡਰਾਈ ਕਲੀਨ ਦਾ ਜਿਹੜਾ ਵਾ ਪਾਊਡਰ ਨੇ ਹੀ ਕਰ ਦੇਣਾ। ਇਹਨੂੰ ਅਸੀਂ ਗਿੱਲਾ ਕਰਨ ਤੋਂ ਪਹਿਲਾਂ ਇਹਦੇ ਉੱਪਰ ਪਾਊਡਰ ਪਾਵਾਂਗੇ ਔਰ ਥੋੜ੍ਹੀ ਦੇਰ ਇਹਨੂੰ ਜਿਹੜਾ ਵਾ ਰਹਿਣ ਦਾਂਗੇ ਪਾਊਡਰ ਇਹਦੇ ਉੱਪਰ। 5 ਕੁ ਮਿੰਟ ਜਿਹੜਾ ਵਾ ਪਾਊਡਰ ਇਹਦੇ ਉੱਪਰ ਪਿਆ ਰਹਿਣ ਦਾਂਗੇ। ਆਹ ਦੇਖੋ, ਪਾਊਡਰ ਜਿਹੜਾ ਵਾ ਉਹ ਆਇਲ ਨੂੰ ਆਪਣੇ ਵਿੱਚ ਅਬਜ਼ਰਬ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਇਹਨੇ ਅੱਧਾ ਕੰਮ ਤੇ ਪਾਊਡਰ ਨੇ ਜਿਹੜਾ ਇਹ ਕਰ ਦੇਣਾ ਵਾ ਡਰਾਈ ਕਲੀਨ ਦਾ। ਕਾਫੀ ਹੱਦ ਤੱਕ ਆਇਲ ਦੇ ਦਾਗ ਜਿਹੜੇ ਆ ਇਹਦੇ ਨਾਲ ਨਿਕਲ ਜਾਣਗੇ। ਜਦੋਂ ਅਸੀਂ ਕੱਪੜੇ ਨੂੰ ਗਿੱਲਾ ਕਰਦੇ ਆ ਨਾ, ਤਦ ਸਾਨੂੰ ਪਤਾ ਨਹੀਂ ਲੱਗਦਾ ਕਿ ਦਾਗ ਕਿੱਥੇ ਆ। ਫਿਰ ਅਸੀਂ ਇਸ ਕਰਕੇ ਧੋਣ ਤੋਂ ਪਹਿਲਾਂ ਹੀ ਜਿਹੜਾ ਵਾ ਇਹ ਪ੍ਰੋਸੈਸ ਕਰ ਲਓ, ਤਾਂ ਕਿ ਦਾਗ ਜਿਹੜਾ ਵਾ ਪਹਿਲਾਂ ਹੀ ਨਿਕਲ ਜਾਏਗਾ। ਕਾਫੀ ਹੱਦ ਤੱਕ ਜਿਹੜਾ ਵਾ ਉਹ ਆਇਲ ਜਿਹੜਾ ਵਾ ਹੋ ਗਿਆ ਅਬਜ਼ਰਬ। ਅਸੀਂ ਇਹਨੂੰ ਚੰਗੀ ਤਰ੍ਹਾਂ ਫੈਲਾ ਦਾਂਗੇ ਤਾਂ ਕਿ ਜੇ ਥੋੜ੍ਹੀ ਬਹੁਤਾ ਸਾਈਡਸ ਤੇ ਵੀ ਰਹਿ ਗਿਆ ਹੋਵੇ, ਨਿਕਲ ਜਾਏਗਾ। ਮੇਰੇ ਹਿਸਾਬ ਨਾਲ ਕਾਫੀ ਸੁੱਕ ਗਿਆ ਵਾ ਦਾਗ। ਹੁਣ ਅਸੀਂ ਲਵਾਂਗੇ ਇੱਕ ਸਪੂਨ ਤੇ ਸਪੂਨ ਦੀ ਹੈਲਪ ਦੇ ਨਾਲ ਨਾ ਇਹਨੂੰ ਐਵੇਂ ਐਵੇਂ ਛਿੱਲਣਾ ਸ਼ੁਰੂ ਕਰਾਂਗੇ। ਆਹ ਦੇਖੋ, ਪਾਊਡਰ ਦੇ ਉੱਪਰ ਜਿਹੜਾ ਵਾ ਆਇਲ ਜਿਹੜਾ ਆਉਣਾ ਸ਼ੁਰੂ ਹੋ ਗਿਆ। ਇਹ ਸਭ ਤੋਂ ਮੇਨ ਕੰਮ ਕਰਦਾ ਵਾ ਪਾਊਡਰ ਡਰਾਈ ਕਲੀਨ ਵਾਸਤੇ। ਅਗਰ ਜ਼ਿਆਦਾ ਮਾਤਰਾ ਵਿੱਚ ਆਇਲ ਆ, ਤੁਸੀਂ ਦੁਬਾਰਾ ਵੀ ਇਹਨੂੰ ਪਾ ਸਕਦੇ ਹੋ ਪਾਊਡਰ ਨੂੰ। ਇਹ ਨਹੀਂ ਕਿ ਵਨ ਟਾਈਮ ਹੀ ਪਾਓ, ਤੁਸੀਂ ਇਹਨੂੰ ਉਤਾਰ ਕੇ ਪਰਤ ਨੂੰ ਦੁਬਾਰਾ ਫੇਰ ਪਾਊਡਰ ਪਾ ਕੇ ਤੇ ਇਹਨੂੰ ਤੁਸੀਂ ਕਰ ਸਕਦੇ ਹੋ।
ਔਰ ਤੁਹਾਡੇ ਬਹੁਤ ਜਲਦੀ ਤੇ ਬਹੁਤ ਆਸਾਨੀ ਦੇ ਨਾਲ ਜਿਹੜੇ ਆ ਆਇਲ ਦੇ ਦਾਗ ਜਿਹੜੇ ਉਤਰ ਜਾਣਗੇ। ਇਹਨੂੰ ਰਗੜ ਰਗੜ ਕੇ ਇਸ ਤਰ੍ਹਾਂ ਸਾਰਾ ਹੀ ਉਤਾਰ ਲੈਣਾ ਵਾ। ਆਹ ਦੇਖੋ, ਔਰ ਜਿੱਥੋਂ ਜਿੱਥੋਂ ਰਗੜਨ ਡਏ ਤੁਸੀਂ ਵੇਖ ਸਕਦੇ ਹੋ ਕਿ ਦਾਗ ਜਿਹੜੇ ਆ ਖਤਮ ਹੁੰਦੇ ਜਾ ਰਹੇ ਆ। ਇਹਨੂੰ ਪੂਰੀ ਚੰਗੀ ਤਰ੍ਹਾਂ ਰਗੜ ਲੈਣਾ ਤਾਂ ਕਿ ਆਇਲ ਜਿਹੜਾ ਵਾ ਸਾਰਾ ਪਾਊਡਰ 'ਚ ਆ ਜੇ। ਆਹ ਦੇਖੋ, ਅਸੀਂ ਇਹਨੂੰ ਰਗੜ ਰਹੇ ਹਾਂ ਨਾ ਤੇ ਇਹ ਲੱਥ ਰਿਹਾ। ਹੌਲੀ ਹੌਲੀ ਕਰਕੇ ਨਾ ਇਹਨੂੰ ਸਾਰਾ ਹੀ ਕੱਢ ਲੈਣਾ। ਹੁਣ ਸਾਡਾ ਨਾ ਕਲੋਜ਼ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਪਾਊਡਰ ਲੱਗਣ ਦੇ ਨਾਲ ਦਾਗ ਜਿਹੜਾ ਵਾ ਵੇਖੋ ਕਾਫੀ ਹੱਦ ਤੱਕ ਸਾਫ਼ ਹੋ ਗਿਆ। ਸੂਟ ਜਿਹੜਾ ਵਾ ਲੱਗ ਰਿਹਾ ਵਾ ਕਿ ਇਹਦੇ ਤੇ ਦਾਗ ਨਹੀਂ ਹੋਏਗਾ, ਵੀ ਆਇਲ ਲੱਗਾ ਨਹੀਂ ਹੋਏਗਾ, ਪਰ ਫਿਰ ਵੀ ਅਸੀਂ ਇਹਨੂੰ ਨਾ ਵਾਸ਼ ਕਰਾਂਗੇ, ਕਿਉਂਕਿ ਥੋੜ੍ਹੀ ਬਹੁਤਾ ਜਿਵੇਂ ਇਹਦੇ ਵਿੱਚ ਰਹਿ ਗਈ ਮੈਲ ਜਿਹੀ ਤੇਲ ਦੀ, ਥੋੜ੍ਹੀ ਜਿੱਡ ਜਿਹੀ ਲੱਗ ਗਈ, ਰਹਿ ਗਈ ਆ, ਪਾਊਡਰ ਪਾਇਆ ਉਹ ਵੀ ਰਹਿ ਗਿਆ, ਪਰ ਕਾਫੀ ਹੱਦ ਤੱਕ ਕੰਮ ਜਿਹੜਾ ਪਾਊਡਰ ਨੇ ਕਰਤਾ। ਹੁਣ ਅਸੀਂ ਤੁਹਾਨੂੰ ਵਿਖਾਉਂਦੇ ਹਾਂ ਕਿ ਇਹਨੂੰ ਅਸੀਂ ਡਰਾਈ ਕਲੀਨ ਕਿਵੇਂ ਕਰਦੇ ਹਾਂ। ਹਾਂਜੀ, ਅਸੀਂ ਹੁਣ ਇਹਨੂੰ ਧੋਣ ਤੋਂ ਪਹਿਲਾਂ ਨਾ ਇਹ ਸਾਈਡ ਨੂੰ ਅਸੀਂ ਅਲੱਗ ਤੋਂ ਫੜ ਕੇ ਪਹਿਲਾਂ ਧੋਵਾਂਗੇ। ਤੇ ਇਹਦੇ ਵਿੱਚ ਧੋਣ ਲਈ ਅਸੀਂ ਕੀ ਕੀ ਯੂਜ਼ ਕਰ ਰਹੇ ਹਾਂ? ਬਾਲਟੀ ਵਿੱਚ ਪਾਣੀ ਲਿਆ ਤੇ ਇੱਕ ਪਾਊਚ ਪਾਵਾਂਗੇ ਅਸੀਂ ਸ਼ੈਂਪੂ ਦਾ ਤੇ ਨਾਲ ਪਾਵਾਂਗੇ ਅਸੀਂ ਕੰਡੀਸ਼ਨਰ। ਕੰਡੀਸ਼ਨਰ ਅਸੀਂ ਤਾਂ ਪਾਵਾਂਗੇ ਕਿ ਸੂਟ ਜਿਹੜਾ ਉਹਦੇ ਤੇ ਸ਼ਾਈਨ ਬਣੀ ਰਵੇ, ਤੇ ਜਿਵੇਂ ਸਾਡੇ ਕੰਡੀਸ਼ਨਰ ਪਾਇਆ ਵਾਲ ਸੌਫਟ ਹੋ ਜਾਂਦੇ ਆ, ਐਵੇਂ ਹੀ ਸਾਡਾ ਸੂਟ ਵੀ ਜਿਹੜਾ ਵਾ ਸ਼ਾਈਨ ਔਰ ਸੌਫਟ ਹੋ ਜਾਵੇ। ਸ਼ੈਂਪੂ ਪਾਵਾਂਗੇ ਇੱਕ ਪਾਊਚ ਖੋਲ੍ਹ ਕੇ। ਸ਼ੈਂਪੂ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਵਾ, ਤਾਂ ਕਿ ਕਿਤੇ ਬਣੀ ਨਾ ਰਹਿ ਜੇ ਗਿਲਟੀ ਜਿਹੀ ਤੇ ਉਹ ਸਾਡੇ ਸੂਟ ਤੇ ਖਰਾਬ ਨਾ ਕਰੇ। ਫਿਰ ਅਸੀਂ ਪਾਵਾਂਗੇ ਕੰਡੀਸ਼ਨਰ। ਕੰਡੀਸ਼ਨਰ ਅਸੀਂ ਥੋੜ੍ਹਾ ਜਿਹਾ ਹੀ ਲਵਾਂਗੇ। ਹਾਂਜੀ, ਹੁਣ ਅਸੀਂ ਪਹਿਲਾਂ ਇੰਨੀ ਜਗ੍ਹਾ ਨੂੰ ਫੜ ਕੇ ਨਾ ਤੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਲ ਲਾਂਗੇ ਤਾਂ ਕਿ ਸਾਡਾ ਦਾਗ ਜਿਹੜਾ ਵਾ ਉਹ ਉਤਰ ਜੇ। ਇੱਦਾਂ ਫਿਰ ਸਾਨੂੰ ਪਤਾ ਨਹੀਂ ਨਾ ਚੱਲਦਾ ਕਿ ਦਾਗ ਕਿੱਥੇ ਆ। ਗਿੱਲਾ ਹੋ ਕੇ ਕੱਪੜੇ ਤੇ ਦਾਗ ਪਤਾ ਨਹੀਂ ਲੱਗਦਾ।
ਅਸੀਂ ਇਹਦੇ ਲਈ ਕੋਈ ਬਰੱਸ਼, ਕੋਈ ਹਾਰਡ ਚੀਜ਼ ਨਹੀਂ ਯੂਜ਼ ਕਰਨੀ, ਸਿਰਫ ਹੱਥਾਂ ਨਾਲ ਹੀ, ਹਲਕੇ ਹਲਕੇ ਹੱਥਾਂ ਨਾਲ ਹੀ ਸੌਫਟ ਤਰੀਕੇ ਨਾਲ ਹੀ ਇਹਨੂੰ ਸਾਫ਼ ਕਰਨਾ ਹੈ। ਤੁਸੀਂ ਵੇਖ ਰਹੇ ਹੋ ਕਿ ਗਿੱਲਾ ਵੀ ਹੈ ਤਾਂ ਵੀ ਇਹਦੇ ਉੱਪਰੋਂ ਦਾਗ ਜਿਹੜਾ ਕਾਫੀ ਹੱਦ ਤੱਕ ਜਾ ਚੁੱਕਿਆ। ਦਾਗ ਅਸਲ 'ਚ ਪਾਊਡਰ ਨਾਲ ਹੀ ਕਾਫੀ ਹੱਦ ਤੱਕ ਚਲ ਜਾਂਦਾ, ਪਰ ਫਿਰ ਵੀ ਪਾਊਡਰ ਲੱਗਾ ਹੁੰਦਾ ਵਾ, ਆਇਲ ਦਾ ਉਹ ਥਿੰਦਾ ਜਿਹਾ ਲੱਗਾ ਹੁੰਦਾ ਵਾ, ਜਿੱਡ ਜਿਹੀ, ਇਸ ਕਰਕੇ ਵਾਸ਼ ਕਰਨਾ ਜ਼ਰੂਰੀ ਆ। ਬਾਕੀ ਸੂਟ ਨੂੰ ਵੀ ਹਲਕਾ ਹਲਕਾ ਵਾਸ਼ ਕਰ ਲਾਂਗੇ। ਜਿੱਥੇ ਜਿੱਥੇ ਸਾਨੂੰ ਪਤਾ ਕਿ ਸਾਡੇ ਸੂਟ ਤੇ ਦਾਗ ਹੈਗਾ ਸੀਗਾ, ਅਸੀਂ ਉੱਥੇ ਉੱਥੋਂ ਫੜ ਕੇ ਹੱਥਾਂ ਨਾਲ ਰੱਬ ਕਰਦੇ ਕਰਦੇ ਅੰਡਰ ਆਰਮਸ, ਜਿਵੇਂ ਪਸੀਨਾ ਆਉਂਦਾ, ਇਹਨਾਂ ਜਗ੍ਹਾ ਤੋਂ ਅੱਛੀ ਤਰ੍ਹਾਂ ਜਿਹੜਾ ਰੱਬ ਕਰਾਂਗੇ। ਤੁਸੀਂ ਵੇਖੋ ਕਿ ਪਾਣੀ ਦੇ ਵਿੱਚ ਸੂਟ ਦਾ ਕਿਤੇ ਕੋਈ ਕਲਰ ਨਹੀਂ ਆਇਆ, ਬਿਲਕੁਲ ਪਾਣੀ ਸਾਫ਼ ਹੀ ਆ, ਸੂਟ ਬਿਲਕੁਲ ਖਰਾਬ ਨਹੀਂ ਹੋਇਆ। ਸਿਰਫ ਇਹਨਾਂ ਦੋ ਚੀਜ਼ਾਂ ਦੀ ਹੈਲਪ ਨਾਲ ਤੁਸੀਂ ਕਿੰਨਾ ਆਪਣਾ ਟਾਈਮ ਤੇ ਆਪਣੇ ਪੈਸੇ ਬਚਾ ਸਕਦੇ ਹੋ, ਕਿਉਂਕਿ ਤੁਸੀਂ ਡਰਾਈ ਕਲੀਨ ਵਾਲਿਆਂ ਨੂੰ ਪਹਿਲਾਂ ਦੇਣ ਜਾਂਦੇ ਹੋ ਸੂਟ, ਫਿਰ ਲੈਣ ਜਾਂਦੇ ਹੋ। ਹੁਣ ਅਸੀਂ ਤੁਹਾਨੂੰ ਸੂਟ ਨੂੰ ਧੋ ਕੇ, ਸੁਕਾ ਕੇ ਫਿਰ ਤੁਹਾਨੂੰ ਇਹਦਾ ਦਿਖਾਵਾਂਗੇ ਕਿ ਇਹ ਤੋਂ ਦਾਗ ਕਿਵੇਂ ਗਾਇਬ ਹੁੰਦਾ ਵਾ। ਹਾਂਜੀ, ਹੁਣ ਮੈਂ ਸੂਟ ਨੂੰ ਧੋ ਕੇ, ਸੁਕਾ ਕੇ, ਇਹਨੂੰ ਪ੍ਰੈਸ ਕਰਕੇ ਤੁਹਾਨੂੰ ਵਿਖਾ ਰਹੀ ਹਾਂ। ਇੱਥੇ ਤੇਲ ਲੱਗਾ ਸੀਗਾ ਸੂਟ ਤੇ, ਤੇ ਹੁਣ ਤੁਸੀਂ ਕਲੋਜ਼ ਕਰਕੇ ਵੇਖੋ, ਕੋਈ ਦਾਗ ਨਹੀਂ ਰਹਿ ਗਿਆ। ਤੇ ਇੱਕ ਤਰੀਕਾ ਜਿਹੜਾ ਵਾ ਕਿੰਨਾ ਵਧੀਆ ਵਾ। ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਸੂਟ ਘਰ ਵਿੱਚ ਡਰਾਈ ਕਲੀਨ ਕਰਿਓ। ਤੇ ਜੇ ਤੁਹਾਡੇ ਸੂਟ ਤੇ ਤੇਲ, ਘਿਓ ਜਾਂ ਕੋਈ ਵੀ ਖਾਣੇ ਦੇ ਦਾਗ ਲੱਗ ਜਾਂਦੇ ਆ, ਕਿਉਂਕਿ ਹੈਵੀ ਸੂਟ ਜਦੋਂ ਅਸੀਂ ਪਾ ਕੇ ਵਿਆਹ ਸ਼ਾਦੀ ਜਾਂਦੇ ਆ ਤੇ ਸਾਡੇ ਤੇ ਖਾਣੇ ਦੇ ਦਾਗ ਜਾਂ ਬੱਚੇ ਹੱਥ ਲਾ ਦਿੰਦੇ ਆ। ਤੁਸੀਂ ਵੀ ਇਸ ਤਰੀਕੇ ਨਾਲ ਆਪਣਾ ਸੂਟ ਧੋਇਓ, ਧੋ ਕੇ ਤੇ ਵੇਖਿਓ ਰਿਜ਼ਲਟ ਤੁਹਾਨੂੰ 100% ਆਏਗਾ। ਤੇ ਕਿੰਨੇ ਪੈਸੇ ਮਿਲੇਗੇ? ਸਿਰਫ 10 ਰੁਪਏ ਦੇ ਵਿੱਚ ਹੀ ਤੁਹਾਡਾ ਸੂਟ ਘਰੇ ਡਰਾਈ ਕਲੀਨ ਜਿਹੜਾ ਵਾ ਉਹ ਹੋ ਜਾਏਗਾ ਤੇ ਕਿੰਨੇ ਪੈਸੇ ਬਚਣਗੇ ਤੇ ਤੁਹਾਡਾ ਸੂਟ ਵੀ ਬਿਲਕੁਲ ਨਵਾਂ ਔਰ ਸੂਟ ਦਾ ਬਿਲਕੁਲ ਕਲਰ ਨਹੀਂ ਗਿਆ ਔਰ ਸ਼ਾਈਨ ਵੀ ਇਹਦੀ ਵੇਖੋ ਉਵੇਂ ਦੀ ਉਵੇਂ ਹੀ ਆ ਜਿਵੇਂ ਇਹਦਾ ਪਹਿਲਾਂ ਸੀਗੀ। ਤੇ ਤੁਸੀਂ ਇਹਨੂੰ ਡਰਾਈ ਕਲੀਨ ਘਰ ਵਿੱਚ ਕਰ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।